बोल मेरे बांके बिहारी लाल की जय। जोड़ी सरकार की जय। बोलिए श्याम प्यारे की जय। सहारे के सहारे की जय।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈਕਾਰਾ ਵੀਰ ਬਜਰੰਗੀ। ਸਾਲਾਸਰ ਧਾਮ ਕੀ ਜੈ। ਬੋਲੀਏ ਪੰਚਮੁਖੀ ਬਾਲਾਜੀ ਮਹਾਰਾਜ ਕੀ ਜੈ। ਬੋਲੀਏ ਸ਼ਾਮ ਪਿਆਰੇ ਕੀ ਜੈ। ਬੋਲੀਏ ਹਾਰੇ ਕੇ ਸਹਾਰੇ ਕੀ ਜੈ। ਜੈਕਾਰਾ ਵੀਰ ਬਜਰੰਗੀ।
ओ सुख मिले, सुख ਮਿਲੇ, ਸੁਖ ਮਿਲੇ ਐਸੇ ਅੰਮ੍ਰਿਤ ਕੇ ਪੀਣੇ में श्री राम जानकी बैठे हैं मेरे सीने में। सिया राम जय जय राम, बोलो जय राम सिया राम ਜੈ ਜੈ ਰਾਮ, ਬੋਲੋ ਜੈ ਰਾਮ ਸਿਆ ਰਾਮ ਜੈ ਜੈ ਰਾਮ, ਬੋਲੋ ਜੈ ਰਾਮ ਸਿਆ ਰਾਮ ਜੈ ਜੈ ਰਾਮ। मुझको विरति ना वैभव ना यश चाहिए, मुझको विरति ना वैभव ना यश चाहिए, राम विरति ना वैभव ना यश चाहिए, मुझको विरति ना वैभव ना यश चाहिए।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪੱਪੂ ਜੜੀਆ।
ਜਿਹੜੇ ਤੁਸੀਂ ਅੱਜ ਕਲਸ਼ ਯਾਤਰਾ ਕੱਢੀ ਜਾ ਰਹੇ ਹੋ, ਦੱਸੋ ਜੀ।
ਅੱਜ ਅਸੀਂ ਪ੍ਰਭੂ ਰਾਮ ਅਯੋਧਿਆ ਵਿੱਚ ਜਿਹੜਾ ਮੰਦਿਰ ਨਿਰਮਾਣ ਹੋ ਰਿਹਾ ਹੈ, ਉਹਦਾ ਮਹੂਰਤ ਹੈ ਅਯੋਧਿਆ ਵਿੱਚ। ਅਸੀਂ ਉਹਦੀ ਖੁਸ਼ੀ ਵਿੱਚ, ਉਹਦਾ ਧਿਆਨ ਦੇ ਲਈ ਅੱਜ ਅਸੀਂ ਕਲਸ਼ ਯਾਤਰਾ, ਅਸੀਂ ਪੰਜ ਸ਼੍ਰੀ ਕਾਂਗੜਾ ਵੈਸ਼ਨੂੰ ਦੁਰਗਾ ਮੰਦਰ, ਪਰਸਰਾਮ ਨਗਰ ਰਾਜੂ ਬਾਬਾ ਦੇ ਮੰਦਰ ਦੇ ਵਿੱਚ ਕਲਸ਼ ਲੈ ਕੇ ਆਏ ਹਾਂ। ਮੁਹੱਲਾ ਨਿਵਾਸੀਆਂ ਨੇ ਕਮੇਟੀ ਬਣਾ ਕੇ ਇਸ ਮੰਦਰ ਦੀ ਖੂਬਸੂਰਤੀ ਬਣਾਉਣ ਦੇ ਲਈ ਇੱਕ ਸੰਕਲਪ ਲਿਆ ਤੇ ਇਸ ਕਰਕੇ ਅਸੀਂ ਨਵਾਂ ਸਾਲ ਵੀ ਮਨਾਇਆ, ਖੁਸ਼ੀ ਨਾਲ ਮਨਾਇਆ, ਕੀਰਤਨ ਕਰਕੇ ਮਨਾਇਆ ਤੇ ਅੱਜ ਅਸੀਂ ਕਲਸ਼ ਯਾਤਰਾ ਬਾਜ਼ਾਰ ਦੇ ਵਿੱਚੋਂ ਯਾਤਰਾ, ਪੈਦਲ ਯਾਤਰਾ ਕੱਢ ਕੇ ਝੰਡਿਆਂ ਦੇ ਨਾਲ ਅਸੀਂ ਇਸ ਮੰਦਰ ਸਥਾਪਿਤ ਕੀਤਾ ਹੈ, ਜਿਹੜਾ ਕਿ ਹੁਣ 22 ਤਰੀਕ ਨੂੰ ਇੱਕ ਲੰਗਰ ਲਗਾਵਾਂਗੇ, ਨਾਲੇ ਇਹਦਾ ਗੁਣਗਾਨ ਕਰਾਂਗੇ, ਨਾਲੇ ਜੋ ਲਾਈਵ ਅਸੀਂ ਉਹ ਚਲਾਵਾਂਗੇ। ਜੈ ਸ਼੍ਰੀ ਰਾਮ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਜਗਜੀਵਨ ਕੁਮਾਰ ਹੈ ਮੇਰਾ ਨਾਂ ਜੀ, ਗਰਗ। ਪਰਸਰਾਮ ਨਗਰ ਕਾਂਗੜਾ ਵੈਸ਼ਨੂੰ ਮੰਦਿਰ 'ਚ ਖੜੇ ਹਾਂ ਜੀ ਇਸ ਵੇਲੇ, ਜੋ 22 ਤਰੀਕ ਨੂੰ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਲੱਲਾ ਜੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਉਹਦੀ ਖੁਸ਼ੀ ਦੇ ਵਿੱਚ ਅਸੀਂ ਕਲਸ਼ ਯਾਤਰਾ ਕੱਢੀ ਹੈ, ਕਲਸ਼ ਲੈ ਕੇ ਆਏ ਹਾਂ ਔਰ ਸਭ ਨੂੰ ਮੰਤਰ ਦੇਵਾਂਗੇ, ਚਾਵਲ ਸਭ ਨੂੰ ਗਲੀ ਮੁਹੱਲਿਆਂ ਦੇ ਵਿੱਚ ਵੰਡਾਂਗੇ, ਕਾਪੀਆਂ ਵੰਡਾਂਗੇ ਜਿਹੜੀਆਂ ਉਹਨਾਂ ਨੇ ਰਾਮ ਪ੍ਰਚਾਰ ਮੰਡਲ ਦੀਆਂ ਦਿੱਤੀਆਂ, ਠੀਕ ਹੈ ਨਾ। ਸਭ ਨੂੰ ਖੁਸ਼ੀ ਹੈ 22 ਤਰੀਕ ਆਉਣ ਨੂੰ। ਅਸੀਂ ਉਸ ਦਿਨ 22 ਤਰੀਕ ਨੂੰ ਸੁੰਦਰਕਾਂਡ ਦਾ ਪਾਠ ਰੱਖਿਆ ਔਰ ਲੰਗਰ ਵੀ ਵਰਤਾਵਾਂਗੇ। ਬੜੀ ਖੁਸ਼ੀ ਦੀ ਲਹਿਰ ਹੈ ਔਰ ਮੰਦਰ ਨੂੰ ਅਸੀਂ ਖੂਬਸੂਰਤੀ ਬਣਾਉਣ ਲਈ ਅਸੀਂ ਮੁਹੱਲਾ ਨਿਵਾਸੀਆਂ ਨੇ ਇੱਕ ਕਮੇਟੀ ਬਣਾਈ ਹੈ, ਜੋ ਕਮੇਟੀ ਦੇ ਵਿੱਚ ਕਾਫੀ ਫੈਸਲੇ ਲਏ ਹੈ ਮੰਦਰ ਦੀ ਖੂਬਸੂਰਤੀ ਵਾਸਤੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੀਆ ਕਰਾਂਗੇ। ਜੈ ਸ਼੍ਰੀ ਰਾਮ, ਜੈ ਮਾਤਾ।